ਇਹਨਾਂ ਦੀ ਇਹ ਨਾਲ ਸਰਿੰਜਾਂ ਵੀ ਗਏ ਨੇ ਸਰਿੰਜਾਂ ਵੀ ਕਢਾ ਦੇਣੇ ਆਪਾਂ ਬਾਹਰ ਹੋਰ ਵੀ ਬਾਈ ਕੋਲੇ ਕਰੋ ਇਹਨਾਂ ਦਾ।
ਕੀ ਕੀਤਾ ਜੇ? ਕੀ ਕੀਤਾ ਬਾਈ? ਕਿੱਥੋਂ ਦੇ ਰਹਿਣ ਵਾਲੇ ਹੋ? ਫਲੀਆਂ ਵਾਲੇ ਤੋਂ? ਕਾਹ ਤੋਂ? ਕਿੱਥੋਂ?
ਗੋਲੀਆਂ ਮਿਲਦੀਆਂ ਨੇ ਉਹ ਵੀ ਹਸਪਤਾਲ ਬੰਦ ਹੋ ਜਾਂਦਾ ਹੈ।
ਕੀ ਕੀਤਾ ਕੀ ਇਹਨਾਂ ਨੇ ਬਾਈ?
ਚੋਰੀ ਮੋਬਾਈਲ
ਮੋਬਾਈਲ ਖੋਏ ਨੇ, ਮੋਟਰਸਾਈਕਲ ਇੱਥੇ ਆ ਕੇ ਵੱਜੇ ਨੇ ਇੱਕ ਦੇ ਵਿੱਚ ਮਾਰਦਾ ਮੋਟਰਸਾਈਕਲ ਲੱਗੇ ਸੀ ਇਹਨਾਂ
ਆ ਬੰਦਾ ਗ੍ਰਿਲ ਟੱਪ ਕੇ ਭੱਜ ਚੁੱਕਿਆ, ਇਹਦੇ ਹੱਥ 'ਚ ਮੋਬਾਈਲ ਸੀ, ਇਹ ਭੱਜਣ ਦੀ ਕੋਸ਼ਿਸ਼ ਕੀਤੀ। ਆ ਵੀ ਭੱਜਿਆ ਤੂੰ ਗ੍ਰਿਲ
ਕੈਮਰਿਆਂ 'ਚ ਵੀਡੀਓ ਹੋ ਗਈ, ਕੈਮਰਿਆਂ 'ਚ।
ਮੋਬਾਈਲ ਖੋਇਆ ਸੀ।
ਪਿੰਡ ਕਿਹੜਾ ਤੇਰਾ?
ਫਲੀਆਂ
ਫੇਰ ਫਲੀਆਂ ਵਾਲਾ।
ਚੱਕ ਰਾਂਝਾ
ਆ ਐਂ ਕਿ ਨਾ ਚੱਕਰਾਈਆਂ ਵਾਲਾ। ਕੀ ਕਰਦਾ ਸੀ? ਮੋਬਾਈਲ ਖੋਇਆ?
ਹਾਂਜੀ ਗੱਲ।
ਅੱਛਾ, ਭਾਈ ਦਾ ਸੀ ਫਿਰ? ਨਾਂ ਕੀ ਤੇਰਾ?
ਸੁਖਜੀਤ।
ਸੁਖਜੀਤ। ਮਾਂ ਪਿਓ ਨੇ ਕਿੱਡਾ ਸੋਹਣਾ ਨਾਂ ਰੱਖਿਆ, ਸੁੱਖ ਤੇ ਜੀਤ। ਤੇ ਕੰਮ ਕਿਹੜੇ ਤੇਰੇ? ਤੇਰਾ ਕੀ ਨਾਂ ਹੈ? ਬਲਵਿੰਦਰ। ਆ ਸਰਿੰਜ ਕੀ ਹੈ?
ਸਿਰਿੰਜ ਕੱਢ, ਸਿਰਿੰਜ ਕੱਢ।
ਚਿੱਟਾ ਲਾਉਣਾ ਹੈ? ਤੇ ਸਰਿੰਜ ਕਾਹਤੋਂ ਲਈ ਫਿਰਦਾ? ਗੋਲੀ ਇਹਦੇ ਚ ਪਾਉਣਾ
ਗੋਲੀ ਪਾ ਕੇ ਲਾ।
ਹੈ?
ਉਹ ਨਹੀਂ ਨਹੀਂ, ਚਿੱਟਾ ਲਾਉਂਦੇ ਨੇ।
ਤੇਰਾ ਕੀ ਨਾਂ ਹੈ?
ਪਰਮਜੀਤ
ਪਰਮਜੀਤ, ਕਿੱਥੋਂ ਦਾ ਹੈ?
ਆਧਾਰ ਕਾਰਡ ਇਹਨਾਂ ਦਿਓ, ਇੱਥੇ ਕਿੰਨੇ ਕੋਲ ਆਇਆ ਸੀ?
ਤੂੰ ਤਾਂ ਪਿੱਛੇ ਜੇ ਵੀ ਉਹ ਉੱਥੇ ਫੜਿਆ ਗਿਆ ਸੀ ਦੇਵੀ ਦੁਆਰੇ ਕੋਲੇ, ਉਹੀ ਹੈ ਨਾ?
ਹਾਂਜੀ ਹਾਂਜੀ, ਉਹੀ ਉਹੀ।
ਦੇਵੀ ਦੁਆਰੇ ਕੋਲੇ ਫੜਿਆ ਗਿਆ ਸੀ, ਛੱਡਿਆ ਨਹੀਂ ਕੰਮ?
ਨਹੀਂ ਛੱਡਿਆ ਸੀ ਬਈ, ਮੈਂ ਦਵਾਈ ਲੈਣ ਚੱਲਿਆ ਸੀ ਤੇ ਮੇਰੇ ਨਾਲ ਆਏ ਤੇ ਇਹਨਾਂ ਦੇ ਬੰਦ ਕੇ ਹੱਥ ਮਾਰ ਲਿਆ ਸੀ ਲੰਘਣ ਲੱਗਿਆ ਕੋਲੋਂ ਜੀ।
ਅੱਛਾ।
ਦਵਾਈ ਲੈਣ ਚੱਲਿਆ ਸੀ ਹਸਪੀਟਲ।
ਇਹਨਾਂ ਨੇ ਹੱਥ ਮਾਰ ਲਿਆ?
ਹਾਂਜੀ।
ਮੋਟਰਸਾਈਕਲ ਚੋਰੀ ਦਾ।
ਮੋਟਰਸਾਈਕਲ ਤੇ ਸੀ ਤੁਸੀਂ? ਮੋਟਰਸਾਈਕਲ ਆਪਦਾ ਹੈ? ਆਪਦਾ ਮੋਟਰਸਾਈਕਲ?
ਹਾਂਜੀ ਹਾਂਜੀ।
ਕਿੰਨਾ ਮੋਟਰਸਾਈਕਲ
ਨੰਬਰ ਤਾਂ ਹੈ ਨਹੀਂ।
ਇਹਦਾ ਬਿੱਲ ਹੈਗਾ, ਘਰੇ ਮੰਗਾ ਦਿੰਦੇ ਆ।
ਅੱਛਾ, ਬਿੱਲ ਹੈਗਾ ਇਹਦਾ, ਨੰਬਰ ਨੰਬਰ ਨਹੀਂ ਹੈਗਾ?
ਨਹੀਂ, ਬਿੱਲ ਤਾਂ ਹੈਗਾ, ਬਿੱਲ ਨਾ ਨਾ, ਲਿਆ ਨਕਦੀ ਹੈ ਤੇ ਬਾਕੀ ਨਾ ਇਹ ਤਾਂ ਉਹ ਜਦੋਂ ਲਿਆ ਸੀ ਉਹ ਕਾਪੀ ਬੰਦ ਤਾਂ ਸਰਕਾਰ ਨੇ ਬੰਦ ਕਰਤੀ ਸੀ ਇਹ ਮਾਡਲ।
ਹੈ?
ਸਰਕਾਰ ਨੇ ਕਾਪੀ ਬੰਦ ਕਰਤੀ।
ਇਸ ਮਾਡਲ ਦੀ।
ਅੱਛਾ।
ਹਾਂਜੀ, ਇਸ ਮਾਡਲ ਦੀ ਬੰਦੀ ਨਹੀਂ ਸੀ।
ਆਹ ਮੋਟਰਸਾਈਕਲ ਹੈ ਤੁਸੀਂ ਤੋਂ ਹੈਗਾ ਸੀ ਦੱਸ ਇੱਕ ਇੱਕ ਚੁੱਪ ਹੈ।
ਇਹਦਾ ਖੋਲੋ, ਇੱਥੋਂ ਖੋ ਕੇ ਮੋਬਾਈਲ।
ਉਰੇ ਆ ਕਾਕੇ, ਉਰੇ ਆ। ਕੀ ਹੋਇਆ?
ਯਕੀਨ ਤਾਂ ਕਰਾ
ਕੀ ਹੋਇਆ?
ਇਹ ਫੋਨ ਖੋ ਕੇ ਲੈ ਗਿਆ ਮੇਰਾ। ਮੈਂ
ਕੌਣ?
ਬਾਈ ਯਾਰ ਗਲੀ ਦਾ
ਮੋਟਾ ਬੰਦਾ ਹੀ
ਅੱਛਾ, ਫੇਰ?
ਢਾਈ ਮਹੀਨੇ ਪਹਿਲਾਂ ਹੀ ਫੋਨ ਖੋ ਕੇ ਲੈ ਗਿਆ ਤੇ ਹੁਣ ਹੀ ਫੇਰ ਲੈ ਗਿਆ।
ਕਦੋਂ ਖੋਇਆ ਸੀ ਇਹਨੇ?
ਮੋਟਾ ਬੰਦੇ ਹੋਰ ਹੀ ਬੜੇ ਹੈਗੇ ਆ, ਮੋਟਾ।
ਅੱਛਾ, ਪਹਿਲਾਂ ਲੈ ਗਿਆ ਸੀ।
ਹਾਂਜੀ।
ਐਵੇਂ ਥੋੜੀ ਗੱਲ ਹੁੰਦਾ ਯਾਰ।
ਹੁੰਦਾ ਇੱਕ ਮਿੰਟ, ਚੁੱਪ ਚੁੱਪ ਕਰੋ, ਚੁੱਪ। ਕੀ ਕੀ ਨਾਂ ਬਾਈ, ਕੀ ਨਾਂ ਤੇਰਾ?
ਕਰਨ ਜੀ।
ਕੀ ਗੱਲ ਹੋਈ ਹੈ?
ਇਹ ਨਾ ਮੋਬਾਈਲ ਖੋ ਕੇ ਤੂੰ ਭੱਜ ਰਿਹਾ ਸੀ, ਇੱਕ ਹੋਰ ਹੈਗਾ ਸੀ ਪੰਮਾ ਪੰਮਾ ਮੁੰਡਾ, ਉਹਨੇ ਹੱਥ ਮਾਰਿਆ ਤੇ ਮੈਂ ਵੀ ਹੱਥ ਮਾਰਿਆ, ਇਹ ਡਿੱਗ ਪਿਆ।
ਹਾਂ।
ਉਹ ਕੰਧ ਟੱਪ ਕੇ ਚੱਲਿਆ ਸੀ ਉਹ ਪਰਾਂ ਗ੍ਰਿਲ।
ਅੱਛਾ।
ਤੇ ਫਿਰ ਇਹਨਾਂ ਨੂੰ ਫੜ ਕੇ ਕੁੱਟਿਆ ਸੀ।
ਅੱਛਾ ਅੱਛਾ ਅੱਛਾ। ਮੋਬਾਈਲ ਕਿੰਦਾ ਖੋਇਆ ਇਹਨਾਂ ਨੇ?
ਮੋਬਾਈਲ ਗੁੜੀਆ ਹੈਗੀ ਸੀ, ਕੁੜੀ ਕੋਈ।
ਅੱਛਾ।
ਨਾਲ ਗੁੜੀਆ ਵੀ ਛੋਟੀ ਸੀ।
ਉਹ ਚੱਲ ਗਈ।
ਮਿਲ ਗਿਆ ਮੋਬਾਈਲ ਵਾਪਸ?
ਉਹ ਡਰਦੀ ਸੀ, ਉਹ ਡਰਦੀ ਸੀ।
ਅੱਛਾ।
ਤੇ ਇੱਕ ਆ ਮੇਰੇ ਨਾਲ ਹੈਗਾ ਸੀ ਮੁੰਡਾ।
ਅੱਛਾ, ਤੂੰ ਨਾਲ ਸੀਗਾ?
ਹਾਂਜੀ ਹਾਂਜੀ।
ਕੀ ਇਹਨਾਂ ਮੋਬਾਈਲ ਖੋਇਆ ਨਾ?
ਹਾਂਜੀ, ਇਹਨਾਂ ਮੋਬਾਈਲ ਖਾ ਸੀ, ਭੱਜ ਗਿਆ ਸੀ, ਇਹਨਾਂ ਕਿਤੇ ਮੋਬਾਈਲ ਖਾ ਸੀ।
ਅੱਛਾ, ਤੇ ਤੁਸੀਂ ਕਾਬੂ ਕੀਤਾ ਫਿਰ ਡਿੱਗੇ ਨੇ?
ਇਹ ਨਾ ਪਿੱਛੇ ਮੋਟਰਸਾਈਕਲ ਦੇ ਬਹੁਤ ਲੱਗੇ ਸੀ।
ਹਾਂ।
ਉਹ ਮੋਟਰਸਾਈਕਲ ਦੇ ਇਹਨਾਂ ਆ ਕੇ ਡਿੱਗੇ ਵਿੱਚ ਮੋਟਰਸਾਈਕਲ ਦੇ ਮੋਟਰਸਾਈਕਲ ਵੱਜੇ ਨੇ ਤਾਂ ਆ ਕੇ ਡਿੱਗੇ ਨੇ ਇੱਥੇ।
ਅੱਛਾ।
ਹਾਂਜੀ।
ਤੇ ਇਹਨਾਂ ਮਤਲਬ ਨਹੀਂ ਤਾਂ ਇਹ ਲੈ ਲੈ ਗਏ ਸੀਗੇ
ਲੈ ਗਏ ਸੀ ਵਾਲੇ ਨੂੰ ਵੀ ਹੱਥ ਪਾਇਆ ਸੀ ਇਹਨਾਂ ਨੇ ਵਾਲੇ ਨੂੰ ਵੀ ਹੱਥ ਪਾਇਆ ਇਹਨਾਂ ਨੇ ਜੀ ਹਾਂਜੀ ਹਾਂਜੀ ਵਾਲੀਆਂ ਸੋਨੇ ਦੀਆਂ ਵੀ ਆ, ਉਹਨੂੰ ਵੀ ਹੱਥ ਪਾਇਆ ਇਹਨਾਂ ਨੇ ਮੋਬਾਈਲ ਨੂੰ ਹੱਥ ਪਾਇਆ ਜੀ ਹਾਂਜੀ ਹਾਂਜੀ ਨਹੀਂ ਨਹੀਂ ਜਿਹੜੀ ਗੱਲ ਸਹੀ ਹੈ ਸਹੀ ਹੈ।
ਹੈਂ? ਅੱਛਾ। ਹਾਂ।
ਸਰ ਜੀ 20 ਦਿਨ ਹੋ ਗਏ ਨੇ ਵੀਹ ਬਾਈ ਦਿਨ ਹੋ ਗਏ ਨੇ ਬੀਐਸਐਫ ਕੋਲੋਂ ਮੋਬਾਈਲ ਖੋ ਕੇ ਲੈ ਗਏ ਨੇ ਬੰਦੇ ਇਹ।
ਹੁਣ ਤੁਰ ਕੇ ਆਏ
ਹਾਂ।
ਬੀਐਸਐਫ ਕੋਲੋਂ।
ਇਹ ਬੰਦਾ ਪਹਿਲਾਂ ਹੀ ਫੜੀਚਾ ਹੋਇਆ।
ਹਾਂ।
ਇਹ ਬੰਦਾ ਪਹਿਲਾਂ ਹੀ ਫੜੀਚਾ ਹੋਇਆ ਜੀ। ਇਹ ਬੰਦਾ ਪਹਿਲਾਂ ਹੀ ਫੜੀਚਾ ਹੋਇਆ।
ਸੱਚ ਬੋਲੋ ਸੱਚ।
ਸੱਚ ਹੀ ਦੱਸ ਜੋ ਗੱਲ ਸੱਚ ਉਹ ਸੱਚ ਹੀ ਦੱਸ।
ਇਹ ਬੰਦਾ ਪਹਿਲਾਂ ਹੀ ਫੜੀਚਾ ਹੋਇਆ ਜੀ।
ਹਾਂ।
ਪਹਿਲਾਂ ਚੋਰਾਂ ਹੀ ਫੜੀਚਾ ਚੋਰੀ ਕਰਦੇ ਜੀ, ਤੁਹਾਨੂੰ ਵੀ ਪਤਾ ਇਸ ਗੱਲ ਦਾ।
ਸ਼ਰਮ ਕਰ ਲੋ, ਜਵਾਨ ਹੋ ਹੈ।
ਦਿਹਾੜੀ ਕਰ ਲਓ ਸਾਰੀ ਦਿਹਾੜੀ ਕਰ।
ਸ਼ਰਮ ਕਰ ਲਓ ਯਾਰ, ਤੂੰ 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 ਤੇਰੀ ਤਾਂ ਜਮਾ ਹੀ ਲੱਤੀ ਹੈ ਯਾਰ ਹੈ। ਪਹਿਲਾਂ ਵੀ ਤੂੰ ਫੜਿਆ ਗਿਆ ਸੀ, ਹੱਦ ਹੀ ਹੋ ਗਈ ਯਾਰ, ਕੀ ਹੋ ਗਿਆ ਜੀ?
ਅਜੇ ਕਹਿੰਦਾ ਮੈਂ ਤਾਂ ਮੋਟਰਸਾਈਕਲ ਚਲਾਉਂਦਾ ਪਿਆ ਸੀ, ਦੱਸੋ ਪਹਿਲਾਂ।
ਤੂੰ ਤਾਂ ਭਜਾਇਆ ਇਹ ਸਗੋਂ ਭਜਾਉਂਦਾ। ਤੂੰ ਚੋਰੀ ਉਹਨੇ ਕੀਤੀ, ਤੂੰ ਮੋਟਰਸਾਈਕਲ ਕਿਉਂ ਭਜਾਇਆ?
ਹਾਂ।
ਹੈ ਚੋਰੀ ਉਹਨੇ ਕਰ ਲਈ, ਤੂੰ ਰੋਕ।
ਓਏ ਸਾਰੇ
ਚੋਰੀ ਰਲ ਕੇ ਕਰਦੇ ਨੇ ਰੌਲਾ ਕਰਦੇ ਨੇ।
ਸ਼ਰਮ ਨੂੰ ਹੱਥ ਮਾਰੋ, ਕੀ ਇੱਜ਼ਤ ਬਣੀ ਵੀ।
ਪੈਸੇ ਹੈਗੇ ਸਾਡੇ ਬਟੂਆ ਨਹੀਂ, ਸਾਢੇ ਤਿੰਨ ਸੌ ਰੁਪਈਆ ਵੀ ਸੀ ਬਾਈ।
ਸਾਢੇ ਤਿੰਨ ਸੌ ਰੁਪਏ ਦਾ ਤੁਸੀਂ ਮੋਬਾਈਲ ਨਾਲ ਚੋਰੀ ਕਰਦੇ।
ਸਾਢੇ ਤਿੰਨ ਸੌ ਰੁਪਈਆ ਸੀਗਾ, ਮੈਂ ਘਰੋਂ ਹੁਣ ਲੈ ਕੇ ਤੁਰਿਆ, ਕੋਲੇ ਦਾ ਪੱਤਾ ਲੈਣ ਚੱਲਿਆ ਸੀਗਾ ਮੁੱਲ ਮੈਂ।
ਚੋਰੀ ਕਰਦੇ।
ਮੈਂ ਕੋਲੇ ਦਾ ਪੱਤਾ
ਅੱਛਾ, ਨਹੀਂ ਨਹੀਂ, ਇੱਕ ਇੱਕ ਮਿੰਟ, ਚੁੱਪ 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 ਚੁੱਪ। ਤੇਰੇ ਪੈਸੇ ਚੋਰੀ ਹੋ ਗਏ?
ਹਾਂਜੀ, ਸਾਢੇ ਤਿੰਨ ਸੌ ਰੁਪਈਆ ਸੀਗਾ ਮੇਰੀ ਜੇਬ ਵਿੱਚ।
ਤੁਸੀਂ ਮੋਬਾਈਲ ਚੋਰੀ ਕੀਤਾ, ਤੇਰੇ ਪੈਸੇ ਚੋਰੀ ਹੋ ਗਏ?
ਮੋਬਾਈਲ ਚੋਰੀ ਨਹੀਂ ਕੀਤਾ ਜਨਾਬ, ਮੈਂ ਮੈਂ ਨਹੀਂ ਕੀਤਾ, ਮੈਂ ਚਲਾਉਂਦਾ ਮੈਂ ਮੋਟਰਸਾਈਕਲ ਦਵਾਈ ਲੈਣ।
ਆਹੋ, ਵੀ ਤੇਰੇ ਨਾਲ ਦਿਆਂ ਨੇ ਮੋਟਰਸਾਈਕਲ ਤੇ ਮੋਬਾਈਲ ਚੋਰੀ ਕੀਤਾ, ਤੇਰੇ ਪੈਸੇ ਚੋਰੀ ਹੋ ਗਏ।
ਮੋਟਰ ਯਾਰ ਨੂੰ ਵੀ ਲੈ ਕੇ ਚੱਕ ਦੇ ਤੂੰ।
ਦੋ ਦਿਨ ਦੇ ਸਾਰੇ ਨਾਲ ਪਹਿਲਾਂ।
ਅੱਛਾ, ਤੂੰ ਫਿਰ ਰੋਕਿਆ ਕਿਉਂ ਨਹੀਂ?
ਹਾਂਜੀ।
ਤੂੰ ਰੋਕਿਆ ਕਿਉਂ ਨਹੀਂ ਜੇ ਇਹਨਾਂ ਨੇ ਮੋਬਾਈਲ ਖੋਲਿਆ, ਤੂੰ ਕਿਉਂ ਭਜਾਇਆ?
ਅੱਗੇ ਅੱਗੇ ਆ ਕੇ ਬਾਈ ਰੀ ਤੁਮੇ ਰੋਕਦਾ, ਉੱਥੇ ਡਿੱਗ ਪਿਆ ਬਾਈ, ਸਾਈ ਡਿੱਗੀ ਪੈ ਕੇ ਖਿੱਚਾ ਸੀ ਮੋਟਰਸਾਈਕਲ ਪਿੱਛੋਂ।
ਅੱਛਾ, ਤੁਸੀਂ ਮੋਬਾਈਲ ਚੋਰੀ ਕਰਕੇ ਭੱਜ ਰਹੇ ਸੀ, ਤੇਰਾ 350 ਰੁਪਏ ਚੋਰੀ ਹੋ ਗਿਆ ਹੁਣ ਹੈ। ਆਹੀ ਗੱਲ ਹੈ। ਪਰਸ ਸੀ ਤੇਰੀ ਜੇਬ 'ਚ?
ਮੇਰੀ ਜੇਬ 'ਚ ਪੈਸੇ ਇੱਧਰ ਸੀਗੇ ਤੇ ਪਰਸ 'ਚ ਪਿਛਲੀ ਜੇਬ 'ਚ ਪਰਸ 'ਚ ਨਹੀਂ ਪੈਸੇ ਸੀਗੇ।
ਅੱਛਾ, ਉਹਦਾ ਪੈਸੇ ਸੀ ਉਹ ਕੱਢ ਲਏ ਗਏ ਨੇ?
ਹਾਂਜੀ, ਉਹਦਾ ਹੁਣ ਪਤਾ ਨਹੀਂ ਰੱਬ ਜਾਣੇ ਕਿੰਨੇ ਪਤਾ ਨਹੀਂ ਪੱਕਾ ਹੀ ਹੁਣ ਸਾਢੇ ਤਿੰਨ ਸੌ ਰੁਪਈਆ।
ਕਿੰਨੇ? ਪੈਸੇ ਕਿੰਨੇ ਸੀ? ਪੈਸੇ ਕਿੰਨੇ ਸੀ?
ਮੈਂ ਘਰੋਂ ਲੈ ਕੇ ਆਇਆ, ਮੇਰੇ ਘਰੇ ਫੋਨ ਕਰਕੇ ਪੁੱਛ ਲਓ।
ਮਤਲਬ ਕਿ ਤੂੰ ਤੂੰ ਇਹਨਾਂ ਦੇ ਨਾਲ ਇਹ ਮੋਬਾਈਲ ਇਹਨਾਂ ਨੇ ਚੋਰੀ ਕੀਤਾ, ਤੂੰ ਮੋਟਰਸਾਈਕਲ ਚਲਾਉਂਦਾ ਸੀ ਤੇ ਤੇਰੇ ਪੈਸੇ ਹੁਣ ਚੋਰੀ ਹੋ ਗਏ ਨੇ।
ਮੈਂ ਦਵਾਈ ਲੈਣ ਚੱਲਿਆ ਸੀ।
ਅੱਛਾ।
ਸਰਕਾਰੀ।
ਇਹ ਤਾਂ ਫਿਰ ਚੋਰਾਂ ਨੂੰ ਮੋਰ ਪੈ ਗਈ। ਸ਼ਰਮ ਕਰ ਲੋ, ਕਿੱਡੇ ਕਿੱਡੇ ਆ ਯਾਰ ਤੁਸੀਂ। ਆ ਇੱਜ਼ਤ ਬੰਦੀ ਵੀ ਹੈ, ਨਾਲੇ ਸ਼ਹਿਰ ਦੀ ਬੰਦੀ ਹੈ, ਨਾਲੇ ਤੁਹਾਡੀ ਬੰਦੀ, ਤੁਹਾਡੇ ਪਿੰਡ ਦੀ ਬੰਦੀ ਹੈ।
ਜਲਾਲਾਬਾਦ ਸ਼ਹਿਰ ਨੂੰ ਇੰਨਾ ਕੁ ਬਦਨਾਮ ਇਹਨਾਂ ਚੋਰਾਂ ਨੇ ਕਰ ਛੱਡਿਆ ਵੀ ਇਹਨਾਂ ਦੀ ਡਿਊਟੀ ਇਹ ਇਸ ਕੰਮ
ਬੱਚਿਆਂ ਦੇ ਹੱਥਾਂ ਵਿੱਚੋਂ ਮੋਬਾਈਲ
ਅੱਗੇ ਸਰਕਾਰਾਂ ਦੀ ਬਦਨਾਮੀ, ਸਰਕਾਰਾਂ ਦੀ ਬਦਨਾਮੀ ਅੱਗੇ ਸਾਰਿਆਂ ਦੀ ਕਰਦੇ ਸੀ, ਹੁਣ ਉਹ ਤੋਂ ਵੀ ਜ਼ਿਆਦੇ ਹੋ ਗਈ।
ਆ ਦੱਸੋ, ਆ ਕਹਿੰਦੇ ਮੋਬਾਈਲ ਚੋਰੀ ਕਰਕੇ ਮੋਬਾਈਲ ਚੋਰੀ ਕਰਕੇ ਭੱਜਿਆ, ਉਹ ਕਹਿੰਦਾ ਕਿ ਮੇਰਾ 350 ਚੋਰੀ ਹੋ ਗਿਆ ਉਲਟਾ।
ਲੜਕੀ ਉੱਤੇ ਖੜੀ ਸੀ, ਉਹਨੇ ਨਵਾਂ ਮੋਬਾਈਲ ਲਿਆ ਲੈ ਕੇ ਤੇ ਭੱਜਿਆ।
ਹਾਂ।
ਅਸੀਂ ਇੱਥੇ ਖੜੇ ਤੇ ਇੱਥੇ ਮੁੰਡਿਆਂ ਨੇ ਪਿੱਛੋਂ ਫੜਿਆ ਨਾ ਤਿੰਨਾਂ ਤੇ ਇਹਦਾ ਮੇਰਾ ਚੋਰੀ ਹੋ ਗਿਆ, ਇਹਨਾਂ ਨੇ ਭੱਜ ਗਏ ਸੀ।
ਦੱਸੋ।
ਇਹਦਾ ਭੱਜ ਕੇ ਸੀ, ਮੈਂ ਉਹ ਗੱਡੀ ਸੂਟ ਕਰਾਈ ਇਹਨਾਂ ਸਾਹਮਣੇ ਖੜਾ ਤੇ ਇਹ ਤਾਂ ਨਿਕਲ ਗਏ ਸੀ।
ਦੱਸੋ।
ਇਹਦਾ ਉਹਨਾਂ ਨੇ ਵਿਚਾਰਿਆਂ ਮੁੰਡਿਆਂ ਨੇ ਫੜਿਆ।
ਵਿੱਚੋਂ ਮੁੰਡਾ ਜੇ ਗਲੀ ਅਗਰਵਾਲ ਕਲੋਨੀ ਗਲੀ ਨੰਬਰ 1 ਵਿੱਚੋਂ ਆ ਬੰਦਾ ਮੋਬਾਈਲ ਖੋ ਕੇ ਉਹਦੇ ਹੱਥੋਂ ਨਾਲੇ ਕੁੱਟਮਾਰ ਕਰਕੇ ਗਿਆ ਜਵਾਕ ਦੇ, ਨਾਲੇ 10000 ਦਾ ਮੋਬਾਈਲ ਖੋ ਕੇ ਲੈ ਗਿਆ।
ਹੁਣ ਕੋਈ ਸੂਚਨਾ ਦਿੱਤੀ ਪੁਲਿਸ ਨੂੰ?
ਆਹ ਪੁਲਿਸ ਆਈ ਕੋਲ ਵੇਖ ਲੈਂਦੇ ਪੁਲਿਸ ਕੀ ਕਰਦੀ ਹੈ।
ਹਾਂਜੀ ਬਾਈ ਜੀ।
ਹਾਂਜੀ, ਇਧਰ ਆ ਭਾਜੀ, ਥਾਣੇਦਾਰ ਸਾਹਿਬ।
ਸਰ ਆਏ ਹੁਣ ਮੌਕੇ ਤੇ ਕੀ ਸੂਚਨਾ ਮਿਲੀ ਸੀ?
ਸਾਨੂੰ ਸੂਚਨਾ ਮਿਲੀ ਸੀ ਵੀ ਉੱਥੇ ਬੱਸ ਸਟੈਂਡ ਦੇ ਉੱਤੇ ਕੁਝ ਚੋਰ ਫੜੇ ਗਏ ਨੇ।
ਹਾਂਜੀ।
ਉੱਥੇ ਮੌਕੇ ਤੇ ਤੁਸੀਂ ਪਹੁੰਚੋ।
ਹੁਣ ਕੀ ਕਾਰਵਾਈ ਕਰ ਰਹੇ ਹੋ?
ਹੁਣ ਥਾਣੇ ਲਿਜਾ ਰਹੀ ਇਹਨਾਂ ਨੂੰ, ਥਾਣੇ ਬੰਦੀ ਕਾਰਵਾਈ ਹੋਈ ਹੈ ਜੀ।
ਥਾਣੇ ਲਿਜਾ ਰਹੇ ਹੋ?
ਥਾਣੇ ਲਿਜਾ ਰਹੇ।
ਠੀਕ ਹੈ, ਠੀਕ ਹੈ ਜੀ।
ਸੱਦੀ ਟੀਮ ਆਦੀ ਬਸ ਠੀਕ ਹੈ ਭਾਈ, ਇਹਨਾਂ ਕੋਈ ਮਾੜੀ ਮੋਟੀ ਨੱਥ ਪਾਓ ਵੇਟੇ ਜਿਹੜੇ ਜਵਾਕਾਂ ਦੇ ਹੱਥੋਂ ਖੋ ਕੇ ਮੰਨ ਲਓ ਸੱਟ ਲੱਗ ਜਾਂਦੀ, ਦੱਸੋ ਪਹਿਲਾਂ।
ਪਾਰਟੀ ਸੱਦੀ ਹੋਈ।
ਹਾਂ ਅਗਲੇ ਤੋਂ ਕਹਿੰਦਾ ਛੱਡ ਦੇ ਛੱਡ ਦੇ ਉਹਨਾਂ ਨੂੰ ਦੱਸਾਂ ਸਾਡਾ ਕੀ ਕਰਨਾ
ਇਹ ਗਏ ਨੇ ਉੱਥੇ ਨੇ
ਆ ਗਏ ਜਨਾਬ ਕਾਕੇ ਭਾਈ ਆਓ, ਆ ਚੋਰ ਤਿੰਨ ਫੜਦੇ ਜੇ। ਆ ਵੇਖੋ, ਇੱਕ ਉਹ ਖੜੋਤਾ, ਦੋ ਇੱਧਰ ਖੜੋਤੇ ਨੇ ਤਿੰਨ ਚੋਰ ਫੜਦੇ ਜੇ ਇਹ ਫਲੀਆਂ ਵਾਲੇ ਦਾ ਭਤੀਜਾ ਇਹ।
ਕਿਹੜਾ ਗੱਲ ਕਿਹੜਾ ਗੱਲ ਗੱਲ ਕਿਹੜਾ ਪੈਂਦਾ ਦਾ ਹੈ ਨਹੀਂ, ਕਿਹੜਾ ਬੰਦਾ ਕਿਹੜਾ ਗੱਲ ਪੈਂਦਾ ਜਿਹੜਾ?
ਕਿੰਦੇ ਕਿੰਦੇ ਗੱਲ ਪੈਂਦਾ?
ਕਿਹੜਾ ਗੱਲ ਪਏ ਇਹਦੇ ਆ ਮੇਰੇ ਜਵਾਕ ਦੇ ਗੱਲ ਪੈ ਕੇ ਮੋਬਾਈਲ ਖੋ ਕੇ ਲੈ ਕੇ 10000 ਦਾ।
ਅੱਛਾ ਮੈਂ ਕਿਹਾ ਛਿੱਤਰ ਪਿਆ ਤੇ ਕਿਹੜਾ ਬੰਦੇ ਕਿਹੜੇ ਨੇ?
ਹਾਂ।
ਆ ਦੋ ਆ ਖੜੇ।
ਦੋ ਆ ਖੜੇ, ਇਧਰ ਆਓ, ਇਧਰ ਆਓ ਇਧਰ ਆਓ। ਹਾਂ ਚੋਰ ਬਜ਼ਾਰੀ ਚੋਰਾਂ ਦਾ ਲੱਭੋ ਇਹਨਾਂ ਨੂੰ
ਇਹਨਾਂ ਨੂੰ ਬਚਾਓ ਪਬਲਿਕ ਤੋਂ।
ਹਾਂ
ਯਾਰ ਮੈਂ ਕਹੀ ਤਾਂ ਜਾਨਾ ਵੀ ਬਚਾਓ ਇਹਨਾਂ ਨੂੰ ਪਬਲਿਕ ਤੋਂ।
ਸਹੀ ਗੱਲ ਹੈ। ਵੀਡੀਓ ਬਣ ਗਈ, ਹੁਣ ਭੱਜੂਗਾ ਤੇ ਆਦਾ ਮਰੂਗਾ ਲੜਾਈ ਬਣਾ ਦੇ। ਇਹਨਾਂ ਦੀ ਬਹੁਤ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਇਹ ਗਲੀਆਂ ਦੇ ਵਿੱਚੋਂ ਜਵਾਕਾਂ ਦੇ ਹੱਥਾਂ 'ਚੋਂ ਮੋਬਾਈਲ ਖੋਹਦੇ ਨੇ। ਜਵਾਕ ਨੂੰ ਕੁੱਟ ਮਾਰ ਕੇ ਜਵਾਕ ਨਾਲੇ ਕੁੱਟੇ ਨਾਲੇ ਮੋਬਾਈਲ ਖੋਹ ਕੇ ਲੈ ਗਏ ਦੱਸੋ ਪਹਿਲਾਂ
ਵੋਟ ਵਾਲੇ ਇਹ ਵੀ ਚੋਰੀ ਦਾ ਹੀ ਲੱਗਦਾ।
ਇਹਨਾਂ ਚੋਰਾਂ ਦੀ ਛੱਡ ਚੱਲੇ ਇਹਨੂੰ ਤੁਹਾਨੂੰ ਲੈ ਕੇ ਚੱਲੀਏ।